ਸਿੱਖ ਸਮਾਜ ਲਈ ਵੱਡੀ ਤੇ ਅਹਿਮ ਖਬਰ ਹੈ, ਜਿੱਥੇ ਕਿ ਹੁਣ ਸਿੱਖ ਮਾਰਸ਼ਲ ਆਰਟ ਗੱਤਕਾ ਜੋ ਜਲਦੀ ਹੀ ਹੋਣ ਵਾਲੀਆਂ ਏਸ਼ੀਅਨ ਗੇਮਾਂ ਵਿੱਚ ਖੇਡਿਆ ਜਾਵੇਗਾ। ਇਸ ਦੇ ਨਾਲ ਹੀ ਦਿੱਲੀ ਗੱਤਕਾ ਐਸੋਸੀਏਸ਼ਨ ਦੇ ਪੁਰਾਣੇ ਪ੍ਰਧਾਨ ਰਾਣਾ ਪਰਮਜੀਤ ਸਿੰਘ ਨੇ ਸਰਬਸੰਮਤੀ ਨਾਲ A.P.S. Ahuja ਨੂੰ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਅਹਿਮ ਜਾਣਕਾਰੀ ਵੀ ਸਾਂਝੀ ਕੀਤੀ ਗਈ ਕਿ ਹੁਣ ਓਲੰਪਿਕ ਵਰਗੀਆਂ ਖੇਡਾਂ ਵਿੱਚ ਸਿੱਖ ਮਾਰਸ਼ਲ ਆਰਟ ਗੱਤਕਾ ਵੀ ਗੇਮ ਵਜੋਂ ਖੇਡਿਆ ਜਾਵੇਗਾ। ਜਲਦ ਹੋਣ ਜਾ ਰਹੀਆਂ ਏਸ਼ੀਅਨ ਗੇਮਾਂ ਵਿੱਚ ਦੇਸ਼ ਦੇ ਵੱਖ-ਵੱਖ ਰਾਜਾਂ ਤੋਂ ਗੱਤਕੇ ਦੇ ਪਲੇਅਰ ਅਤੇ ਜਥੇਬੰਦੀਆਂ ਹਿੱਸਾ ਲੈ ਰਹੀਆਂ ਹਨ। ਇਸ ਦੇ ਨਾਲ ਹੀ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਬਾਕੀ ਗੇਮਾਂ ਤੋਂ ਬਾਅਦ ਜਿਸ ਤਰ੍ਹਾਂ ਬੱਚਿਆਂ ਨੂੰ ਮੈਡਲ ਤੇ ਨੌਕਰੀਆਂ ਮਿਲਦੀਆਂ ਹਨ, ਹੁਣ ਸਿੱਖ ਮਾਰਸ਼ਲ ਆਰਟ ਗੱਤਕਾ ਖੇਡ ਕੇ ਵੀ ਸਾਰੀਆਂ ਸਹੂਲਤਾਂ ਅਤੇ ਨੌਕਰੀਆਂ ਮਿਲਣਗੀਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਗੱਤਕਾ ਇੱਕ ਮਾਰਸ਼ਲ ਆਰਟ ਹੈਗਾ, ਇੱਕ ਮਾਰਸ਼ਲ ਸਪੋਰਟਸ ਹੈਗਾ, ਜਿਹੜਾ ਅੱਗੇ ਓਲੰਪਿਕਸ ਜਾਏਗਾ। ਅਸੀਂ ਬੱਚਿਆਂ ਵਾਸਤੇ, ਬੱਚਿਆਂ ਨੂੰ ਤਿਆਰ ਕਰਨਾ ਚਾਹੁੰਦੇ ਹਾਂ ਤਾਂ ਕਿ ਕੱਲ੍ਹ ਨੂੰ ਫਿਜ਼ੀਕਲੀ ਫਿਟ ਰਹਿਣ, ਪਲੱਸ ਕੱਲ੍ਹ ਨੂੰ ਓਲੰਪਿਕਸ ਵਿੱਚ ਜਾਂ ਨੈਸ਼ਨਲ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਕਾਲਜ ਵਿੱਚ ਵੀ ਉਹਨਾਂ ਦਾ ਸਪੋਰਟ ਮਿਲੇਗਾ, ਗਵਰਨਮੈਂਟ ਨੌਕਰੀ ਵੀ ਮਿਲੇਗੀ ਐਂਡ ਬੜੀ ਫੈਸਿਲਿਟੀਜ਼ ਹੈਗੀ ਨੇ, ਗਵਰਨਮੈਂਟ ਵੀ ਬਹੁਤ ਮਤਲਬ ਦਿੰਦੀ ਹੈਗੀ ਹੈ ਇਹਦੇ 'ਚ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲੇ ਤਿਆਰ ਬਰ ਤਿਆਰ ਕਰਨਾ ਹੈਗਾ। ਤਿਆਰ ਕਰਨ ਤੋਂ ਬਾਅਦ ਆਉਣ ਵਾਲਾ ਓਲੰਪਿਕਸ ਹੈਗਾ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਮੈਡਲ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੁਣ ਇਹ ਓਲੰਪਿਕਸ ਵਿੱਚ ਪਾਸ ਹੋ ਗਿਆ, ਤੇ ਜਦੋਂ ਉੱਥੇ ਫਾਈਟ ਕਰਨਗੇ ਤੇ ਡੈਫੀਨਿਟਲੀ ਬੱਚੇ ਜਿੱਤ ਕੇ ਹੀ ਆਉਣਗੇ।
ਸਰ, ਸਮੇਂ ਦੇ ਨਾਲ ਨਾਲ ਜਿਸ ਤਰ੍ਹਾਂ ਤਰੱਕੀ ਵੱਧਦੀ ਜਾ ਰਹੀ ਹੈ, ਉਸ ਤਰ੍ਹਾਂ ਹੁਣ ਇੱਕ ਗੇਮ ਬਣ ਚੁੱਕੀ ਸਿੱਖ ਮਾਰਸ਼ਲ ਆਰਟ। ਇਹ ਸਭ ਦੇ ਵਿੱਚ ਨਵੀਂ ਤਕਨੀਕ ਦੇ ਨਾਲ ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ?
ਗੱਤਕਾ ਜਿਹੜਾ ਹੈਗਾ, ਪਹਿਲਾਂ ਅਸੀਂ ਪੁਆਇੰਟ ਟੱਚ ਕਰਕੇ ਲੱਗਦਾ ਸੀ ਉਸ ਟਾਈਮ ਸੀ। ਹੁਣ ਇਹਦੇ ਸੈਂਸਰਸ ਲੱਗ ਜਾਣਗੇ, ਜਿਹਦੇ ਉੱਤੇ ਆਟੋਮੈਟਿਕਲੀ ਉਹ ਕੰਪਿਊਟਰ ਦੇ ਉੱਤੇ ਉਹਦਾ ਪੁਆਇੰਟ ਆ ਜਾਏਗਾ ਤੇ ਉਹਦੇ 'ਚ ਕੋਈ ਫਾਲਟ ਨਹੀਂ ਹੋ ਸਕਦਾ। ਯੂਜੂਅਲੀ ਜਿਸ ਤਰ੍ਹਾਂ ਉਹ ਚੈੱਕ ਕਰਦੇ ਨੇ ਵਾਪਸ, ਲੇਕਿਨ ਇਹਦੇ 'ਚ ਆਟੋਮੈਟਿਕਲੀ ਕੰਪਿਊਟਰ ਨਾਲ ਹੀ ਸੈਂਸਰਸ ਦੇ ਨਾਲ ਸਾਰਾ ਸੈੱਟ ਹੋ ਜਾਣਾ ਹੈ, ਉਹਦੇ ਨਾਲ ਗੇਮ ਫਾਸਟ ਹੋ ਜਾਏਗੀ ਹੋਰ।
ਸਰ, ਕਿਟਸ ਲਈ ਜੋ ਬੱਚਿਆਂ ਦੀ ਕਿਟਸ ਹੁੰਦੀਆਂ ਨੇ ਗੇਮਿੰਗ, ਉਹ ਵੀ ਤੁਹਾਡੇ ਵੱਲੋਂ ਹੀ ਪ੍ਰੋਵਾਈਡ ਕੀਤੀ ਜਾਣੀ?
ਸਰ, ਉਹ ਵੀ ਗਵਰਨਮੈਂਟ ਦਿੰਦੀ ਹੈਗੀ ਹੈ, ਗਵਰਨਮੈਂਟ ਪ੍ਰੋਵਾਈਡ ਕਰਦੀ ਹੈ। ਜਿਹੜੇ ਬੱਚੇ ਕਰਦੇ ਨੇ ਖੇਲ, ਉਹ ਗਵਰਨਮੈਂਟ ਕਰਦੀ ਹੈ। ਬਾਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੜੀ ਹੈਲਪ ਕਰਦੀ ਹੈਗੀ ਹੈ, ਮੈਂ ਇੰਝ ਕਹਾਂ ਬੜੀ ਹੈਲਪ ਕਰਦੀ ਹੈ ਉਹ। ਤੇ ਉਹ ਬੱਚਿਆਂ ਨੂੰ ਅੱਗੇ ਅਸੀਂ ਉਹਨਾਂ ਨੂੰ ਸਪੋਰਟਸ ਵਿੱਚ ਅੱਗੇ ਲਿਆਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਮੈਨੂੰ ਲੱਗਦਾ ਕਿ ਪਿਛਲੇ 12 ਸਾਲ ਤੋਂ ਮੈਂ ਦਿੱਲੀ ਗੱਤਕਾ ਐਸੋਸੀਏਸ਼ਨ, ਜਦ ਐਸਪੀ ਸਿੰਘ ਓਬਰਾਏ ਸਾਹਿਬ ਨੇ ਮੈਨੂੰ ਸੇਵਾ ਬਖਸ਼ੀ ਸੀ, ਉਸ ਤੋਂ ਬਾਅਦ ਤੂਰ ਸਾਹਿਬ, ਭੁੱਲਰ ਸਾਹਿਬ, ਸਾਰਿਆਂ ਨੇ ਸਹਿਯੋਗ ਦੇ ਕੇ ਇਸ ਐਸੋਸੀਏਸ਼ਨ ਦਿੱਲੀ ਵਿੱਚ ਬਹੁਤ ਵੱਡੇ ਪੱਧਰ ਤੇ ਨੈਸ਼ਨਲ, ਇੰਟਰਨੈਸ਼ਨਲ ਪ੍ਰੋਗਰਾਮ ਹੋਏ।
ਅੱਜ 12 ਸਾਲ ਬਾਅਦ ਇੱਕ ਨਵੀਂ ਸੋਚ ਚਾਹੀਦੀ ਸੀ, ਕਿਉਂਕਿ ਮੈਂ ਕੁਝ ਰੁਝੇਵਿਆਂ ਕਰਕੇ, ਪੋਲੀਟੀਕਲ ਔਰ ਫੈਮਿਲੀ ਦੇ ਕੁਝ ਇਹੋ ਜਿਹੇ ਮੇਰੀਆਂ ਸਨ ਇਸ਼ੂਜ਼ ਜਿਹੜੇ ਕਿ ਮੈਂ ਟਾਈਮ ਨਹੀਂ ਦੇ ਪਾ ਰਿਹਾ ਸੀਗਾ। ਔਰ ਇਹ ਲੰਬੀ ਸੇਵਾ ਨਿਭਾਉਣ ਤੋਂ ਬਾਅਦ ਮੈਂ ਜਦ ਦੇਖਿਆ ਵੀ Ahuja ਸਾਹਿਬ ਜਿਹੜੇ ਨੇ, ਉਹ ਬੜੇ ਹੀ ਡੈਲੀਬਰੇਟਲੀ ਸੇਵਾ ਕਰਨਾ ਚਾਹੁੰਦੇ ਨੇ ਔਰ ਉਹਨਾਂ 'ਚ ਕੁਝ ਇਹੋ ਜਿਹੀ ਪੋਜ਼ਿਟਿਵ ਮੈਨੂੰ ਫੀਲਿੰਗਸ ਆਈਆਂ ਤੇ ਮੈਂ ਫਿਰ ਐਸੋਸੀਏਸ਼ਨ ਨੂੰ ਇਨਫੋਰਮੇਸ਼ਨ ਦਿੱਤੀ ਔਰ ਰਾਜੂ ਜੀ ਨਾਲ ਗੱਲ ਕੀਤੀ ਕਿ ਅਗਰ ਜੇ ਇਹ ਸੇਵਾ ਲੈਣ ਤੇ ਮੈਨੂੰ ਖੁਸ਼ੀ ਹੋਏਗੀ, ਕਿਉਂਕਿ ਅਸੀਂ ਇਹਨੂੰ ਨਾਨ ਪੋਲੀਟੀਕਲ ਬਣਾਉਣਾ ਚਾਹੁੰਦੇ ਸੀਗੇ। ਤੇ ਉਹ ਸਾਰਿਆਂ ਦੀ ਸਹਿਮਤੀ ਹੋਈ। 12 ਸਾਲਾਂ ਵਿੱਚ ਜੋ ਵੀ ਦਿੱਲੀ ਗੱਤਕਾ ਐਸੋਸੀਏਸ਼ਨ ਨੇ, ਗੁਰਮੀਤ ਵੀਰ ਜੀ, ਜੋਰਾਵਰ ਸਿੰਘ, ਅਸੀਂ ਸਾਰੇ ਜਿੰਨੇ ਵੀ ਸਾਡੇ ਵੀਰ ਸਨ, ਜੋਗਿੰਦਰ ਸਿੰਘ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸਹਿਯੋਗ ਦਿੱਤਾ, ਤੂਰ ਸਾਹਿਬ, ਭੁੱਲਰ ਸਾਹਿਬ। ਆਉਣ ਵਾਲੇ ਸਮੇਂ 'ਚ ਮੈਂ ਉਮੀਦ ਕਰਦਾ ਕਿ Ahuja ਸਾਹਿਬ ਇਸੇ ਤਰ੍ਹਾਂ ਸੇਵਾ ਨੂੰ ਅੱਗੇ ਲੈ ਕੇ ਜਾਣਗੇ ਔਰ ਹੋਰ ਵੱਧ ਚੜ੍ਹ ਕੇ ਖਾਸ ਕਰਕੇ ਆਪਣੀ ਆਉਣ ਵਾਲੀ ਪਨੀਰੀ ਦਾ ਧਿਆਨ ਰੱਖਣਗੇ।
ਦੇਖੋ, ਇੱਦਾਂ ਹੈਗਾ, ਇੱਕ ਨਾ ਬੜੀ ਪੁਰਾਣੀ ਕਹਾਵਤ ਹੈ ਕਿ competent people creates competency and incompetent people creates incompetency. ਤੇ ਸਾਨੂੰ ਅੱਜ ਬਹੁਤ ਹੀ ਲਾਜਵਾਬ ਕੰਪੀਟੈਂਟ ਇੱਕ ਐਸੇ ਸ਼ਖਸ ਮਿਲੇ ਹੈ ਜਿਨ੍ਹਾਂ ਨੂੰ ਕੰਮ ਕਰਨਾ ਆਉਂਦਾ ਵੀ ਹੈ, ਜਿਹੜੇ ਕਰਨਾ ਚਾਹੁੰਦੇ ਵੀ ਹੈ ਤੇ ਜਿਨ੍ਹਾਂ ਨੂੰ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਸਰਬਸਹਿਮਤੀ ਦੇ ਨਾਲ ਅਹੁਦੇ ਤੇ ਸਤਿਕਾਰ ਦੇ ਕੇ ਬਿਠਾਇਆ ਵੀ ਹੈ। ਤੇ ਜਦੋਂ ਤਿੰਨੋਂ ਫੈਕਟਰ ਮਿਲ ਜਾਂਦੇ ਆ ਤੇ ਕੰਪੀਟੈਂਸੀ ਡਬਲ ਹੋ ਜਾਂਦੀ ਹੈ। ਤੇ ਕਿਉਂਕਿ ਜਿਹੜੀ ਗੱਲ ਅਸੀਂ ਹਮੇਸ਼ਾ ਕਹਿੰਦੇ ਆ ਕਿ ਤਪਦਾ ਕੋਲਾ ਵੀ ਅੱਗ ਦੇ ਵਿੱਚ ਤੇ ਤਪਦਾ ਸੋਨਾ ਵੀ ਅੱਗ ਦੇ ਵਿੱਚ, ਫਰਕ ਸਿਰਫ ਇੰਨਾ ਹੈ ਕਿ ਕੋਲਾ ਜਲ ਕੇ ਰਾਖ ਹੋ ਜਾਂਦਾ ਹੈ, ਉਹਦੀ ਕੀਮਤ ਜ਼ੀਰੋ ਹੋ ਜਾਂਦੀ ਹੈ ਤੇ ਸੋਨਾ ਤਪ ਕੇ ਨਿਖਰ ਕੇ ਜੋਹਰੀ ਦੇ ਸ਼ੋਰੂਮ 'ਚ ਆ ਜਾਂਦਾ ਹੈ ਤੇ ਉਹਦੀ ਕੀਮਤ ਵਧ ਜਾਂਦੀ ਹੈ। ਦਿੱਲੀ ਗੱਤਕਾ ਐਸੋਸੀਏਸ਼ਨ ਜਿਹੜੀ ਹੈਗੀ ਹੈ, ਉਹ ਟਾਈਮ ਤੋਂ ਟਾਈਮ ਤੇ ਤਪਦੀ ਰਹੀ ਹੈ ਤੇ ਤਪ ਕੇ ਉਹ ਚੋਂ ਨਿਖਰ ਕੇ ਬਾਹਰ ਆਈ ਹੈ ਤੇ ਨਿਖਰਨ ਦੇ ਬਾਅਦ ਸਾਨੂੰ ਅੱਜ Ahuja ਜੀ ਵਰਗੇ ਸੁਚੱਜੇ ਪਤਵੰਤੇ ਮਿਲੇ ਆ। ਤੇ ਮੈਂ ਆਸ ਕਰਦਾ ਹਾਂ ਕਿ ਅਸੀਂ ਹੋਰ ਬਹੁਤ ਉੱਚੀਆਂ ਬੁਲੰਦੀਆਂ ਤੇ ਉੱਚੇ ਉੱਚੇ ਆਯਾਮ ਅਸੀਂ ਇਹਨੂੰ ਹਾਸਿਲ ਕਰਾਂਗੇ, ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਅਸੀਂ ਬਹੁਤ ਧੰਨਵਾਦੀ ਵੀ ਇਹਨਾਂ ਦੇ। ਸਾਨੂੰ ਬੜੇ ਟਾਈਮ ਤੋਂ ਐਸੇ ਪਤਵੰਤੇ ਦੀ ਲੋੜ ਸੀ ਜਿਨ੍ਹਾਂ ਨੂੰ ਸ਼ੌਕ ਵੀ ਹੋਵੇ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਇਹ ਸ਼ਾਇਦ ਪਤਾ ਨਹੀਂ ਹੈ, ਇਹਨਾਂ ਨੇ ਆਪਣੇ ਪਰਸਨਲ ਕਲੈਕਸ਼ਨ ਦੇ ਵਿੱਚ ਸ਼ਸਤਰਾਂ ਦੀ ਕਲੈਕਸ਼ਨ ਰੱਖੀ ਹੋਈ ਹੈ। ਐਸੇ ਐਸੇ ਸ਼ਸਤਰ ਹੈਗੇ ਜਿਹੜੇ ਅੱਜ ਦੇਖਣ ਨੂੰ ਮਿਲਦੇ ਨਹੀਂ ਹੈ, ਪੁਰਾਤਨ ਸ਼ਸਤਰ ਹੈਗੇ। ਤੇ ਜਿਸ ਪਤਵੰਤੇ ਦਾ, ਜਿਸ ਇੰਡੀਵਿਜੂਅਲ ਦਾ ਸ਼ਸਤਰ ਨਾਲ ਪਿਆਰ ਹੋਏਗਾ ਤੇ ਉਹ ਗੱਤਕੇ ਤੋਂ ਦੂਰ ਨਹੀਂ ਰਹਿ ਸਕਦਾ। ਮੇਰੇ ਖਿਆਲ ਤੇ ਇਹ ਸਾਡੇ ਇੱਕ ਵਿਛੜੇ ਹੋਏ ਭਰਾ ਸੀਗੇ ਜਿਹੜੇ ਅੱਜ ਸਾਡੀ ਗੱਤਕੇ ਦੇ ਰਾਹੀਂ ਸਾਡੇ ਨਾਲ ਇੱਕਮਿਕ ਹੋ ਕੇ ਸਾਡੀ ਸਾਂਝੀਵਾਲਤਾ ਹੋ ਗਈ ਹੈ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ, ਇਸ ਸੈਲੀਬ੍ਰੇਸ਼ਨ ਦਾ ਦਿਨ ਹੈ ਕਿ ਜਦੋਂ ਇੱਕ ਜਿੱਦਾਂ ਦੀ ਸੋਚ ਵਾਲੇ ਬੰਦੇ ਮਿਲ ਜਾਂਦੇ ਆ ਤੇ ਉਦੋਂ ਫਿਰ ਤਰੱਕੀਆਂ ਦੇ ਆਯਾਮ ਹੋਰ ਉੱਚੇ ਹੋ ਜਾਂਦੇ ਆ।